Just to go. श्रीवाे गुरूजी सौर महाल पंजवाजा ਸਤਗੁਰ ਪ੍ਰਸਾਦ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰੇ ਇਸ਼ਨਾਨ ਗੁਰਪੂਰੇ ਕੀਨੇ ਦਾਨਾ ਸਸਰੋ ਵਰਨਾਤੇ ਸਭ ਉਤਰੇ ਪਾਪ ਕੁਮਾਤੇ ਨਿਰਮਲ ਹੋਏ ਕਰੇ ਈਸ਼ ਨਾਨਾ ਗੁਰ ਪੂਰੇ ਕੀਨੇ ਦਾਨ ਸਭ ਕੁਸਲ ਖੇਮ ਪ੍ਰਭ ਤਾਰੇ ਸਹੀ ਸਲਾਮਤ ਸਭ ਥੋਪ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾ ਓ ਸਾਧ ਸੰਗਮ ਆਲ ਲਾਥੀ ਪਾਰ ਬ੍ਰਹਮੋ ਭਇਓ ਸਾਥੀ ਨਾਨਕ ਨਾਮ ਧਿਆਇਆ ਆਦਿ ਪੁਰਖ ਪ੍ਰਭ ਪਾਇਆ ਸਾਧ ਸੰਗ ਮੜ ਲਾਠੀ ਪਾਰ ਬ੍ਰਹਮ ਭਇਓ ਸਾਠੀ ਨਾਨਕ ਨਾਮ ਧਿਆਇਆ ਆਦਿ ਪੁਰਖ ਪ੍ਰਭ ਪਾਇਆ